ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਐਡੀਲੇਡ ਦੀਆਂ ਸੰਗਤਾਂ ਵੱਲੋਂ ਰਲ ਕੇ ਪਾਰਕ ਵਿੱਚ ਅ, ਸੰਗਰਾਂਦ ਦਾ ਦਿਹਾੜਾ ਮਨਾਇਆ ਗਿਆ, ਜਿਸ ਵਿੱਚ ਸੁਖਮਨੀ ਸਾਹਿਬ ਦੇ ਪਾਠ, ਚੌਪਈ ਸਾਹਿਬ ਦੇ ਪਾਠ, ਆਨੰਦ ਸਾਹਿਬ ਦੇ ਪਾਠ ਅਤੇ ਉਸ ਤੋਂ ਬਾਅਦ ਅਰਦਾਸ ਕਰਕੇ ਦੇਗ ਵਰਤਾਈ ਗਈ ਤੇ ਸੰਗਤਾਂ ਵੱਲੋਂ ਲਿਆਂਦੇ ਗਏ ਵੱਖ-ਵੱਖ ਤਰ੍ਹਾਂ ਦੇ ਪਕਵਾਨ ਦਾ ਆਨੰਦ ਮਾਣਿਆ ਗਿਆ।
ਸਾਧ ਗੁਰਦੇਵ
ਜੇ ਪ੍ਰਸਾਦ ਸਤੀ ਅੰਮ੍ਰਿਤ ਖਾਏ,
ਤਿਸ ਕੋ ਰਖ ਮਨ ਮਾਹੀ।
ਜੇ ਪ੍ਰਸਾਦ ਸੁਗਤ ਤਨ ਲਾਈ,
ਤਿਸ ਸਿਮਰਤ ਪਾਵੇ।
ਜੇ ਪ੍ਰਸਾਦ ਬਸੇ ਸੁਖ ਮੰਦਰ,
ਜਿਸ ਧਿਆਇ ਸਦਾ ਮਨ ਅੰਦਰ।
ਜੇ ਪ੍ਰਸਾਦ ਗ੍ਰਹਿ ਸਭ ਸੁਖ ਬਸਨਾ,
ਹਰ ਪੈਰ ਸਿਮਰੋ ਤਿਸ ਰਸਨਾ।
ਜੇ ਪ੍ਰਸਾਦ ਰੰਗ ਰਸ ਭੋਗ,
ਨਾਨਕ ਸਦਾ ਧਿਆਈਐ ਧਿਆਵਨ ਜੋਗ।
ਜੇ ਪ੍ਰਸਾਦ ਪਾਠ ਪੁਤੰਬਰ ਹਟਾਏ,
ਤਿਸੇ ਕਿਆ ਕਤ ਅਵਰ ਲਭਾਵੇ।
ਜੇ ਪ੍ਰਸਾਦ ਸੁਖ ਸੇ ਸੋਹੀਜੇ,
ਮਹਾ ਕਹਿ ਤਨ ਕਾ ਸ਼ਬਦ ਕੀਜੇ।
ਜੇ ਪ੍ਰਸਾਦ ਤੁਝ ਸਭ ਕੋ ਮਾਨੇ,
ਮੁਖ ਤਾਂ ਕੁਜਲ ਸਸ ਬਖਾਨੇ।
ਜੇ ਪ੍ਰਸਾਦ ਤੇਰੋ ਰਹਤਾ ਧਰਮ,
ਮਨ ਸਦਾ ਧਿਆਏ ਏਕ ਪਾਰ ਬ੍ਰਹਮ।
ਪ੍ਰਭ ਜੀ ਜਬਦ ਦਰਗਹਿ ਮਨ ਪਾਵੇ।
ਨਾਨਕ
ਚਰਨ ਸਾਧ ਕੇ ਧੋ ਕੇ ਪੀਓ,
ਹਰ ਪ੍ਰਸਾਦ ਕੋ ਆਪਣਾ ਜੀਉ।
ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਸੇਵਾ ਵਡ ਭਾਗੀ ਪਾਈਏ।
ਸਾਧ ਸੰਗ ਹਰ ਕੀਰਤਨ ਗਾਈਏ।
ਨੇਕ ਬਿਗਨ ਤੇ ਸਾਧੂ
ਹਰ ਗਾਏ ਕੇ ਸਾਧ ਲਾਗੇ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ।
ਕੋਟ ਗਈ ਸੰਤ ਦਰ ਆਇਆ,
ਸਰਬ ਸੁਖ ਨਾਨਕ ਤੇ ਪਾਇਆ।
ਕੋਈ ਬਾਲਨ ਹਾਰ,
ਭੂਖੇ ਕੋ ਦੇਵ ਆਹਾਰ।
ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹੇ,
ਪੂਰਬ ਲਿਖੇ ਤੇ ਲਹਿਣਾ ਪਾਏ।
ਸਭ ਕਿਛ ਤਿਸ ਕਉ ਕਰਨੀ ਜੋਗ,
ਤਿਸ ਬਿਨ ਦੂਸਰ ਹੁਆ ਨਾ ਹੋਗ।
ਜਗ ਜਨ ਸਦਾ ਸਦਾ ਜਨ ਰੈਣੀ,
ਸਭੇ ਉਜਲੇ ਮੇਰੇ ਕਰਨੀ।
ਕਰ ਕਿਰਪਾ ਜਿਸ ਕੋ ਨਾਮ ਦੀਆ,
ਨਾਨਕ ਸੋ ਜਨ ਨਿਰਮਲ ਥੀਆ।
ਜਾ ਕੇ ਮਨ ਗੁਰ ਕੀ ਭਗਤੀ,
ਤਿਸ ਜਨ ਆਵੇ ਹਰ ਪ੍ਰਭ ਚੀਤ।
ਭਗਤ ਭਗਤ ਸੁਣੀਏ ਤੇ ਲੋਏ,
ਜਾ ਕੇ ਹਿਰਦੈ ਏਕੋ ਹੋਏ।
ਸੱਚ ਕਰਨੀ ਸਚ ਕੀ ਰਹਿਤ।
ਆਪ ਕਰੋ ਸੰਸਾਰ, ਨਾਨਕ ਤੇ ਜਨ ਕੋ ਸਦਾ ਨਮਸਕਾਰ। ਸ਼ਲੋਕ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ।
ਪੂਰੇ ਗੁਰ ਕਾ ਸੁਣ ਉਪਦੇਸ਼,
ਪਾਰ ਬ੍ਰਹਮ ਏਕ ਕਰ ਪੇਖ।
ਸਾਸ ਸਾਸ ਸਿਮਰੋ ਗੋਬਿੰਦ,
ਮਨ ਅੰਤਰ ਕੀ ਉਤਰੇ ਚਿੰਦ।
ਆਸ ਨਿਤ ਤਿਆਗੋ ਤਰੰਗ।
ਸੰਤ ਜਨਾਂ ਕੀ ਪੁਰ ਮਨ ਮੰਗ।
ਆਪ ਝੋੜ ਬੇਨਤੀ ਕਰੋ,
ਸਾਧ ਸੰਗ ਅਗਨ ਸਾਗਰ ਕਰੋ।
ਹਰ ਧਨ ਕੇ ਭਰ ਲਿਓ ਭੰਡਾਰ।
ਨਾਨਕ ਗੁਰ ਪੂਰੇ ਨਮਸਕਾਰ।
ਹੇਮ ਕੁਸਲ ਸਹਿਜ ਆਨੰਦ,
ਸਾਧ ਸੰਗ ਭਜ ਪਰਮਾਨੰਦ।
ਨਰਕ ਨਿਵਾਰ ਉਧਾਰੋ ਜੀਉ।
ਗੁਰ ਗੋਬਿੰਦ ਅੰਮ੍ਰਿਤ ਰਸੀਓ।
ਜਿਤ ਜਿਤ ਬਹੁ ਨਾਰਾਇਣ ਏਕ,
ਏਕ ਰੂਪ ਜਾ ਕੇ ਰੰਗ ਅਨੇਕ।
ਗੋਪਾਲ ਦਾਮੋਦਰ ਦੀਨ ਦਿਆਲ,
ਭੰਜਨ ਪੂਰਨ ਕਿਰਪਾਲ।
ਸਿਮਰਨ।
ਸਿਮਰ ਨਾਮ ਬਾਰੰਬਾਰ।
ਨਾਨਕ ਜੀ ਕਾ ਏਕ ਆਧਾਰ।
ਉਤਮ ਸ਼ਲੋਕ ਸਾਧ ਕੇ ਬਚਨ।
ਅੰਮ੍ਰਿਤ ਲਾਲ ਏ ਰਤਨ।
ਸੁਣਤ ਕਮਾਵਤ ਹੋਤ ਉਧਾਰ।
ਆਪ ਤਰੇ ਲੋਕੇ ਨਿਸਤਾਰ।
ਸਫਲ ਜੀਵਨ ਸਫਲਤਾ ਕਾ ਸੰਗ।
ਜਾ ਕੇ ਮਨ ਲਾਗਾ ਹਰ ਰੰਗ।
ਜੈ ਜੈ ਸ਼ਬਦ ਅਨਾਹਦ ਵਾਜੈ।
ਸੁਣ ਸੁਣ ਆਨੰਦ ਕਰੇ ਪ੍ਰਭ ਗਾਜੇ।
ਪ੍ਰਗਟੇ ਗੋਪਾਲ ਮਹੰਤ ਕੈ ਮਾਥੇ।
ਨਾਨਕ ਉਤਰੇ ਤਿਨ ਕੇ ਸਾਥੇ।
ਸਰਨ ਜੋਗ ਸੁਨ ਸਰਨੀ ਆਏ।
ਕਰ ਕਿਰਪਾ ਪ੍ਰਭ ਆਪ ਬੁਲਾਏ।
ਮਿਟ ਗਏ ਬੈਰ ਭਏ ਸਭ ਰੇਣ।
ਅੰਮ੍ਰਿਤ ਨਾਮ ਸਾਧ ਸੰਗ ਲੈਣ।
ਸੋ ਪ੍ਰਸੰਨ ਭਏ ਗੁਰਦੇਵ।
ਪੂਰਨ ਹੋਈ ਸੇਵਕ ਕੀ ਸੇਵ।
ਕਾਲ ਜੰਜਾਲ ਵਿਕਾਰ ਤੇ ਰਹਤੇ।
ਰਾਮ ਨਾਮ ਸੁਨ ਰਸਨਾ ਕਹਤੇ।
ਕਰ ਪ੍ਰਸਾਦ ਦਇਆ ਪ੍ਰਭ ਧਾਰੀ।
ਨਾਨਕ ਨਿਭੀ ਖੇਪ ਹਮਾਰੀ।
ਪ੍ਰਭ ਕੀ ਉਸਤਤ ਕਰੋ ਸੰਤ ਮੀਤ।
ਸਾਵਧਾਨ ਏਕਾਗਰ ਚੀਤ।
ਸੁਖਮਨੀ ਸਹਿਜ ਗੋਬਿੰਦ ਗੁਣ ਨਾਮ।
ਜਿਸ ਮਨ ਵਸੇ ਸੋ ਨਿਧਾਨ।
ਸਰਬ ਇੱਛਾ ਤਾਂ ਕੀ ਪੂਰਨ ਹੋਏ।
ਪ੍ਰਧਾਨ ਪੁਰਖ ਪ੍ਰਗਟ ਸਭ ਲੋਏ।
ਸਭ ਤੇ ਊਚ ਪਾਏ ਅਸਥਾਨ।
ਕਉ ਨ ਹੋਵੇ ਆਵਣ ਜਾਣ।
ਹਰ ਧਨ ਖਾਟ ਚੱਲੈ ਜਨ ਸੋਏ।
ਨਾਨਕ ਸੇ ਪ੍ਰਾਪਤ ਹੋਏ।
ਹੇਮ ਸਾਂਤ ਰਿੱਧ ਨਵ ਨਿਧ।
ਬੁੱਧ ਗਿਆਨ ਸਭ ਤੈ ਸਿੱਧ।
ਵਿਦਿਆ ਤਪ ਜੋਗ ਪ੍ਰਭ ਧਿਆਨ।
ਗਿਆਨ ਸੇ ਉਤਮ ਇਸ਼ਨਾਨ।
ਚਾਰ ਪਦਾਰਥ ਕਮਲ ਪ੍ਰਗਾਸ।
ਸਭ ਕੇ ਮਨ ਸਭ ਤੇ ਦਾਸ।
ਸੁੰਦਰ ਚਤੁਰ ਤਤ ਕਾ ਬੇਤਾ।
ਸਭ ਏਕ ਚੇਤਾ।
ਇਹ ਫਲ ਤਿਸ ਜਨ ਕੈ
ਮੁਖ ਭਣੇ। ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਏ ਗੁਣ ਦਾਨ ਜਪੇ ਮਨ ਕੋਏ। ਸਭ ਜੁਗ ਮੈਂ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਧੁਨ ਬਾਣੀ। ਸਿਮਰਤ ਸਾਸਤਰ ਵੇਦ ਬਖਾਣੀ। ਸਗਲ ਮਤਾਂਤ ਕੇਵਲ ਹਰਿ ਨਾਮ। ਗੋਬਿੰਦ ਭਗਤ ਕੇ ਮਨ ਵਿਸਰਾਮ। ਕੋਟ ਅਪਰਾਧ ਸਾਧ ਸੰਗ ਮੇਲੇ। ਕਰ ਕਿਰਪਾ ਤੇ ਜਮ ਤੇ ਛੂਟੇ। ਜਾ ਕੇ ਮਸਤਕ ਕਰਮ ਪ੍ਰਭ ਪਾਏ। ਸਾਧ ਸਰਣ ਨਾਨਕ ਤੇ ਆਏ। ਜਿਸ ਮਨ ਵਸੇ ਸੁਣ ਲਾਏ ਪ੍ਰੀਤ। ਤਿਸ ਜਨ ਆਵੇ ਹਰ ਪ੍ਰਭ ਚੀਤ। ਜਨਮ ਮਰਨ ਤਪ ਦੂਖ ਨਿਵਾਰੇ। ਜੋ ਲਬ ਦੇ ਤਤਕਾਲ ਉਧਾਰੇ। ਨਿਰਮਲ ਸੁਭਾ ਅੰਮ੍ਰਿਤ ਕੀ ਬਾਣੀ।
ਏਕ ਨਾਮ ਮਨ ਮਾਹਿ ਸਮਾਣੀ। ਦੁਖ ਰੋਗ ਬਿਨਸੈ ਭੈ ਭਰਮ, ਸਾਧ ਨਾਮ ਨਿਰਮਲ ਕੇ ਕਰਮ। ਸਭ ਤੇ ਊਚ ਕੀ ਸੋਭਾ ਬਾਣੀ, ਨਾਨਕ ਏ ਗੁਣ ਨਾਮ ਸੁਖਮਣੀ।
ਨਾਨਕ ਸਭ ਤੇ ਊਚ ਕੀ ਸੋਭਾ ਬਾਣੀ,
ਸਭ ਤੇ ਊਚ ਕੀ ਸੋਭਾ ਬਾਣੀ, ਨਾਨਕ ਏ ਗੁਣ ਨਾਮ
ਸੁਖਮਨੀ।
ਸਭ ਤੇ ਊਚ ਕੀ ਸੋਭਾ ਬਣੀ, ਨਾਨਕ ਏ ਗੁਣ ਨਾਮ ਸੁਖਮਣੀ।
ਸਭ ਤੇ ਨਾਨਕ
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚੌਪਈ ਚੌਪਈ ਦਾ ਪ੍ਰਗਟ ਕਬਿਓ ਬਾਤ ਬੇਨਤੀ ਚੌਪਈ ਹਮਰੀ ਕਰੋ ਆਗੈ ਰੱਛਾ।
ਕਬਿਓ ਬਾਤ ਬੇਨਤੀ ਭਈ ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਤਵ ਚਰਨਨ ਮਨ ਰਹੇ ਹਮਾਰਾ।
ਪੂਰਨ ਹੋਏ ਚਿਤ ਕੀ ਇੱਛਾ, ਆਪਣਾ ਜਾਨ ਕਰੋ ਪ੍ਰਤਿਪਾਰਾ।
ਹਮਰੇ ਦੁਸ਼ਟ ਸਭੇ ਤੁਮ ਘਾਵੋ,
ਆਪ ਹਾਥ ਦੇ ਮੋਹਿ ਬਚਾਓ,
ਸੁਖੀ ਬਸੇ ਮੋਰੋ ਪਰਵਾਰਾ।
ਸੇਵਕ ਸਿੱਖ ਸਭੇ ਕਰਤਾਰਾ।
ਮੋਰ ਰੱਛਾ ਨਿਜ ਕਰ ਦੈ ਕਰੀਏ,
ਸਭ ਬੈਰਨ ਕੋ ਆਜ ਸੰਘਰੀਏ,
ਪੂਰਨ ਹੋਏ ਹਮਾਰੀ ਆਸਾ।
ਤੋਰ ਭਜਨ ਕੀ ਰਹੇ ਪਿਆਸਾ।
ਤੁਮੇ ਛਾਡ ਕੋਈ ਅਵਰ ਨਾ ਧਿਆਊ,
ਜੋ ਬਰ ਚਾਹੂੰ ਤੁਮ ਤੇ ਪਾਊ,
ਸੇਵਕ ਸਿੱਖ ਹਮਾਰੇ ਤਾਰੀਏ।
ਤੁਮ ਸਤਰ ਹਮਾਰੇ ਮਾਰੀਏ।
ਆਪ ਹਾਥ ਦੇ ਮੁਝੇ ਉਬਰੀਏ,
ਆਪ ਕਾਲ ਕਾ ਤਰਾਸ ਨਿਵਰੀਏ,
ਹੂਜੋ ਸਦਾ ਹਮਾਰੇ ਪੱਛਾ।
ਸ੍ਰੀ ਅਸਤੁ ਕਰਿਓ ਰਛਾ।
ਰਾਖ ਲਿਓ ਮੋਇ ਰਾਖਨਹਾਰੇ,
ਸਾਹਿਬ ਸੰਤ ਸਹਾਇ ਪਿਆਰੇ,
ਦੀਨ ਬੰਧ ਦੁਸ਼ਟਨ ਕੇ ਹੰਤਾ।
ਤੁਮ ਹੋ ਚਤੁਰ ਕੰਤਾ।
ਕਾਲ ਪਾਏ ਬ੍ਰਹਮਾ ਬਪ ਧਰਾ,
ਕਾਲ ਪਾਏ ਸ਼ਿਵ ਜੂ ਅਵਤਾਰਾ,
ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ।
ਸਕਲ ਕਾਲ ਕਾ ਕਿਆ ਤਮਾਸਾ।
ਜਵਨ ਕਾਲ ਜੋਗੀ ਸਿਵ ਕੀਓ,
ਵੇਦ ਰਾਜ ਬ੍ਰਹਮਾ ਜੋ ਜੀਓ,
ਜਵਨ ਕਾਲ ਸਭ ਲੋਕ ਸਵਾਰਾ।
ਨਮਸਕਾਰ ਹੈ ਤਾਹਿ ਹਮਾਰਾ।
ਜਵਨ ਕਾਲ ਸਭ ਜੋਗ ਬਣਾਇਓ,
ਦੇਵ ਦੈਤ ਜਛਨ ਉਪਜਾਇਓ,
ਆਦਿ ਅੰਤ ਏਕੇ ਅਵਤਾਰਾ।
ਸੋਈ ਗੁਰੂ ਸਮਝਿਓ ਹਮਾਰਾ।
ਨਮਸਕਾਰ ਤਿਸ ਹੀ ਕੋ ਹਮਾਰੀ,
ਸਕਲ ਪ੍ਰਜਾ ਜਿਨ ਆਪ ਸਵਾਰੀ,
ਸਿਵਕਨ ਕੋ ਸਭ ਗੁਣ ਸੁਖ ਦੀਓ।
ਸਤਰਨ ਕੋ ਪਲ ਮੋ ਬਧ ਕੀਓ।
ਘਟ ਘਟ ਕੇ ਅੰਤਰ ਕੀ ਜਾਣਤ,
ਭਲੇ ਬੁਰੇ ਕੀ ਪੀਰ ਪਛਾਨਤ,
ਚੀਟੀ ਤੇ ਕੁੰਚਰ ਅਸਥੂਲਾ।
ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਸੰਤਨ ਦੁਖ ਪਾਏ ਤੇ ਦੁਖੀ,
ਸੁਖ ਪਾਏ ਸਾਧਨ ਕੇ ਸੁਖੀ,
ਏਕ ਏਕ ਕੀ ਪੀਰ ਪਛਾਨੇ।
ਘਟ ਘਟ ਕੇ ਪਟ ਪਟ ਕੀ ਜਾਣੇ।
ਜਬ ਉਦਕਰਖ ਕਰਾ ਕਰਤਾਰਾ,
ਪ੍ਰਜਾ ਤਬ ਤਬ ਦੇਹ ਅਪਾਰਾ,
ਜਬ ਕਰ ਕਰਤ ਹੋ ਕਬਹੂੰ।
ਤੁਮ ਮੈਂ ਮਿਲਤ ਦੇਹ ਧਰ ਸਭੂ।
ਜੇਤੇ ਬਦਨ ਸ੍ਰਿਸ਼ਟ ਸਭ
ਆਪ ਆਪਣੀ ਬੂਝ ਉਚਾਰੇ।
ਤੁਮ ਸਭ ਹੀ ਤੇ ਰਹਿਤ ਨਿਰਾਲਮ।
ਜਾਣਤ ਬੇਦ ਭੇਦ ਅਰ ਆਲਮ।
ਨਿਰੰਕਾਰ ਨਿਰਬਿਕਾਰ ਨਿਰਲੰਭ।
ਆਦਿ ਅਨੀਲ ਅਨਾਦਿ ਅਸੰਭ।
ਤਾ ਕਾ ਮੂੜ ਉਚਾਰਤ ਭੇਦਾ।
ਜਾ ਕੋ ਭੇਵ ਨ ਪਾਵਤ ਬੇਦਾ।
ਤਾ ਕੋ ਕਰ ਪਾਹਨ ਅਨੁਮਾਨਤ।
ਮਹਾ ਮੂੜ ਕਛ ਭੇਦ ਨ ਜਾਣਤ।
ਮਹਾਦੇਵ ਕੋ ਕਹਿਤ ਸਦਾ ਸਿਵ।
ਨਿਰੰਕਾਰ ਕਾ ਚੀਨਤ ਨਹਿ ਭਿਵ।
ਆਪ ਆਪਣੀ ਬੁੱਧ ਹੈ ਜੇਤੀ।
ਵਰਨਤ ਭਿੰਨ ਭਿੰਨ ਤੋਹਿ ਤੇਤੀ।
ਤੁਮਰਾ ਲਖਾ ਨਾ ਜਾਏ ਪਸਾਰਾ।
ਕਹਿ ਸਦਾ ਪ੍ਰਥਮ ਸੰਸਾਰਾ।
ਏਕੇ ਰੂਪ ਅਨੂਪ ਸਰੂਪਾ।
ਰੰਕ ਭਇਓ ਰਾਵ ਕਈ ਭੂਪਾ।
ਅੰਦਰ ਜੇਰ ਸੇਤਜ ਕੀਨੀ।
ਉਤਪਜ ਖਾਨ ਬਹੁ ਰਚ ਦੀਨੀ।
ਕਹੂੰ ਫੂਲ ਰਾਜਾ ਬੈ ਬੈਠਾ।
ਕਹੂੰ ਸਿੰਘ ਭਇਓ ਸੰਕਟ ਏਕੈਠਾ।
ਸਿਗਰੀ ਸਿਸ਼ਟ ਦਿਖਾਏ ਅਚੰਭਵ।
ਆਦਿ ਜੁਗਾਦਿ ਸਰੂਪ ਸੁਯੰਭਵ।
ਅਬ ਰੱਛਾ ਮੇਰੀ ਤੁਮ ਕਰੋ।
ਸਿੱਖ ਉਬਾਰ ਸਿੱਖ ਸੰਘਰੋ।
ਦੁਸ਼ਟ ਜਿਤੇ ਉਠਵਤ ਉਤਪਾਤਾ।
ਸਕਲ ਮਲੇਛ ਕਰੋ ਰਣ ਘਾਤਾ।
ਜੇ ਅਸਤੋ ਤਵ ਸ਼ਰਨੀ ਪਰੇ।
ਤਿਨਕੇ ਦੁਸ਼ਟ ਦੁਖ ਹੈ ਮਰੇ।
ਪੁਰਖ ਜਵਨ ਪਗ ਪਰੇ ਤਿਹਾਰੇ।
ਤਿਨਕੇ ਤੁਮ ਸੰਕਟ ਸਭ ਟਾਰੇ।
ਜੋ ਕਲ ਕੋ ਇਕ ਬਾਰ ਧਿਆਏ ਹੈ।
ਤਾਕੇ ਕਾਲ ਨਿਕਟ ਨਹੀਂ ਹੈ।
ਰੱਛਾ ਹੋਏ ਤਾਹਿ ਸਭ ਕਾਲਾ।
ਦੁਸ਼ਟ ਅਰਿਸ਼ਟ ਟਰੈ ਤਤਕਾਲਾ।
ਕਿਰਪਾ ਦ੍ਰਿਸ਼ਟੀ ਤਨ ਜਾਹਿ ਨਿਹਰਿਓ।
ਤਾਕੇ ਤਾਪ ਤਨਕ ਮੇ ਹਰਿਓ।
ਰਿੱਧ ਸਿੱਧ ਘਰ ਮੋ ਦੁਸ਼ਟ ਰਿੱਧ ਸਿੱਧ ਘਰ ਮੇ ਹੋਈ।
ਰਿੱਧ ਸਿੱਧ ਘਰ ਮੋ ਸਭ ਹੋਈ, ਦੋਸ਼ ਸ਼ਾਹ ਚਵੈ
ਏਕ ਬਾਰ ਜਿਨ ਤੁਮੇ ਸੰਭਾਰਾ।
ਕਾਲ ਫਾਸ ਤੇ ਤਾਹਿ ਉਬਾਰਾ।
ਜਿਨ ਨਰ ਨਾਮ ਤਿਹਾਰੋ ਕਹਾ।
ਦਾਰਿਦ ਦੁਸ਼ਟ ਦੋਖ ਤੇ ਰਹਾ।
ਖੜਗ ਕੇਤ ਮੈਂ ਸ਼ਰਨ ਤਿਹਾਰੀ।
ਆਪ
ਹਾਥ ਦੇ ਲਿਓ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ।
ਦੋਸ਼ ਲੋਕ ਤੇ
ਖੜਗ ਕੇਤ ਮੈਂ ਸ਼ਰਨ ਤਿਹਾਰੀ। ਆਪ ਹਾਥ ਦੇ ਲਿਓ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ।
ਦੋਸ਼ ਲੋਕ ਤੇ ਲਿਓ ਬਚਾਈ। ਸਵਈਆ। ਪਾਏ
ਪਾਏ ਗਏ ਜਬ ਤੇ ਤੁਮਰੇ ਕੋ ਆਂਖ ਤਰੇ ਨਹੀਂ ਆਨਿਓ।
ਤਬ ਤੇ
ਰਾਮ ਰਹੀਮ ਪੁਰਾਨ ਕੁਰਾਨ।
ਅਨੇਕ ਕਹੇ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੇ ਬਹੁ ਭੇਦ
ਕਹੇ ਹਮ ਏਕ ਨ ਜਾਣਿਓ।
ਸ੍ਰੀ ਅਸਿਪਾਨ
ਕਿਰਪਾ ਤੁਮਰੀ ਕਰ।
ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ।
ਵਾਹਿਗੁਰੂ ਜੀ ਕਾ ਖਾਲਸਾ।
ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ
ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦੋ ਤਾਂ ਗਾਵੋ ਹਰੀ
ਤੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ
ਰਹੋ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ ਸਭ ਕੁਛ ਹੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਮ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ
ਕੁਰਬਾਨ ਕੀਤਾ ਗੁਰੂ ਵਿਟੋ ਤਿਸ ਦੀਆਂ ਵਡਿਆਈਆਂ।
ਕਹੈ ਨਾਨਕ ਸੁਣੋ
ਸੰਤੋ ਸਭ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆਂ।
ਪੰਜ ਦੂਤ ਤੁਧ ਵਸ ਕੀਤੇ,
ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ।
ਅਨੰਦ ਸੁਣੋ ਵਡ ਭਾਗਿਓ,
ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ,
ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਣ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਲਿਆ ਭਰਪੂਰੇ।
ਬਿਨਵੰਤ ਨਾਨਕ ਗੁਰ
ਚਰਨ ਲਾਗੇ ਵਾਜੇ
ਅਨਹਦ ਤੂਰੇ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਲਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ
ਵਾਜੇ ਅਨਹਦ ਤੂਰੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ
ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਠਾਕੁਰ
ਤੁਮ ਪੈ ਅਰਦਾਸ, ਜੀਉ ਪਿੰਡ
ਸਭ ਤੇਰੀ ਰਾਸ।
ਤੁਮ ਮਾਤ
ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਕੋਈ ਨ ਜਾਣੇ ਤੁਮਰਾ ਅੰਤ, ਉੱਚੇ ਉੱਚਾ ਅੰਤ।
ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਤੁਮਰੀ ਅਰਦਾਸ
ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੋ
ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ।
ਕੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖਦਾ, ਤਾਂ ਕੋ ਬਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਸ੍ਰੀ ਹਰਿ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਗੁਰੂ ਤੇਗ ਬਹਾਦਰ ਸਿਮਰਿਐ। ਘਰ ਨਉ ਨਿਧ ਆਵੈ ਧਾਏ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅੰਮ੍ਰਿਤ ਕੇ ਦਾਤੇ, ਦੇਗ ਤੇਗ ਦੇ ਧਨੀ, ਸਭ ਥਾਈ ਹੋਣਾ ਜੀ ਸਹਾਈ। ਦਸਾਂ ਪਾਤਸ਼ਾਹਾਂ ਜੀ ਪਰਮ ਪਵਿੱਤਰ ਜੋਤ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਆਪ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਜਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਇਹਨਾਂ ਬੇਅੰਤ ਪਿਆਰਿਆਂ ਗੁਰੂ ਦੁਆਰਿਆਂ ਸਿੰਘ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ। ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਨੇ ਦਿੱਤੇ, ਬੰਦ ਬੰਦ ਕਟਾਈ, ਖੋਪੜੀਆਂ ਉਤਰਵਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰੇ ਨਾਲ ਚਿਰਾਏ ਗਏ। ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੌ ਸੌ ਸਿੰਘ ਨਿਭਾਈ, ਤਿਨਾਂ ਬੇਅੰਤ ਪਿਆਰਿਆਂ ਗੁਰੂ ਦੁਆਰਿਆਂ ਸਿੰਘ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤਰ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੇ ਜੀ। ਚੇਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ।
ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾਂ ਸੇ ਦਾਨ, ਨਾਮ ਦਾਨ, ਬੁੱਧ ਦਾਨ, ਵੇਗ ਦਾਨ।
ਵਾਹਿਗੁਰੂ।
ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਾਡੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀਓ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓੜ, ਨਿਗੱਤਿਆਂ ਦੀ ਗੱਤ, ਨਿਪੱਤੇ ਦੀ ਪੱਤ, ਝੜੇ ਤੇ ਤਰਫ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ ਤੇ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਧਿਆਨ ਦਾਨ ਪਿਆਰੇ ਖਾਲਸਾ ਪੰਥ ਨੂੰ ਬਖਸ਼ਿਸ਼ ਕਰੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓੜ, ਨਿਗੱਤਿਆਂ ਦੀ ਗੱਤ, ਨਿਪੱਤੇ ਦੀ ਪੱਤ, ਤਾਰ ਜੀ ਆਪ ਦੇ ਬਖਸ਼ੇ ਉੱਦਮ ਅਨੁਸਾਰ ਐਡੀਲੇਡ ਦੀਆਂ ਸੰਗਤਾਂ ਨੇ ਮਿਲ ਕਰਕੇ ਦਾਤਾਰ ਪ੍ਰਭੂ ਜੀ ਆਪਦੇ ਦਾਨ ਬਖਸ਼ੇ ਹਨ ਤੇ ਸੁਖਮਨੀ ਦਾ ਜਾਪ ਕੀਤਾ, ਕਿਉਂਕਿ ਦਾਤਾਰ ਪ੍ਰਭੂ ਜੀ ਅੱਜ ਦਾ ਅੱਜ ਦਾ ਦਿਨ ਅਸੀਂ ਭਾਦੋਂ ਦੇ ਸੰਗਰਾਂਦ ਦਾ ਦਿਹਾੜਾ ਮਨਾਉਂਦੇ ਹੋਏ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ। ਦਾਤਾ ਵੀ ਬਹੁਤ ਕੁਛ ਦਾਤਾ ਪ੍ਰਭੂ ਜੀ ਆਪਦੇ ਭਗਤ ਸੰਗਤਾਂ ਵੱਲੋਂ ਲਿਆਂਦਾ ਗਿਆ, ਆਪਣੇ ਦਰ ਪ੍ਰਵਾਨ ਕਰਨਾ। ਤਾਂ ਪ੍ਰਭੂ ਜੀ ਅੱਜ ਦੇ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਦਾਤਾ ਪ੍ਰਭੂ ਜੀ ਦਲਵੀਰ ਸਿੰਘ ਜੀ ਵੱਲੋਂ ਵੀਹ ਡਾਲਰ, ਪੰਜਾਹ ਡਾਲਰ ਹਰਤੇਜ ਸਿੰਘ ਬਰਾੜ ਜੋ ਕਿ ਭਾਰਤ ਨੂੰ ਗਏ ਹਨ, ਉਹਨਾਂ ਨੇ ਅਰਦਾਸ ਕੀਤੀ ਹੈ। ਦਾਤਾ ਪ੍ਰਭੂ ਜੀ ਅੱਜ ਦੀ ਦੇਗ ਦੀ ਸੇਵਾ ਸਰਦਾਰ ਜਸਮੇਲ ਸਿੰਘ ਜੀ ਅਤੇ ਇਸੇ ਢੰਗ ਨਾਲ ਬਲਵਿੰਦਰ ਕੌਰ ਤੇ ਦਲਜੀਤ ਕੌਰ ਵੱਲੋਂ ਵੀ ਦੇਗ ਦੀ ਦੇਗ ਹਾਜ਼ਰ ਹੋਈ ਹੈ। ਦਾਤਾ ਪ੍ਰਭੂ ਜੀ ਆਪਣੇ ਦਰ ਪ੍ਰਵਾਨ ਕਰਨੀ। ਹੋਰ ਇਸੇ ਤਰ੍ਹਾਂ ਦਾਤਾ ਪ੍ਰਭੂ ਜੀ ਉਹ ਮਠਿਆਈ ਦੀ ਸੇਵਾ ਸਰਦਾਰ ਕਸ਼ਮੀਰ ਸਿੰਘ ਜੀ, ਚਾਹ ਦੀ ਸੇਵਾ ਸਰਦਾਰ ਨਿਰਮਲ ਸਿੰਘ ਜੀ, ਸਤਨਾਮ ਸਿੰਘ ਜੀ ਦੇ ਪਰਿਵਾਰ ਵੱਲੋਂ ਮਠਿਆਈ ਤੇ ਇਸੇ ਢੰਗ ਨਾਲ ਦਾਤਾ ਵੀ ਹੋਰ ਬਹੁਤ ਸਾਰੀਆਂ ਸੇਵਾਵਾਂ ਆਈਆਂ ਨੇ। ਦਾਤਾ ਜੀ ਆਪਣੇ ਦਰ ਪ੍ਰਵਾਨ ਕਰਨੀਆਂ, ਹਰ ਇੱਕ ਦੀ ਹਾਜ਼ਰੀ ਪ੍ਰਵਾਨ ਕਰਨੀ। ਦਾਤਾ ਵੀ ਹਰ ਇੱਕ ਦੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਵਰਤਾਉਣੀ, ਦੁੱਖਾਂ ਕਲੇਸ਼ਾਂ ਕਸ਼ਟਾਂ ਵਿਘਨਾਂ ਨਾਸ਼ ਕਰਨਾ, ਭਜਨ ਬਾਣੀ ਪ੍ਰਕਾਸ਼ ਕਰਨਾ। ਦਾਤਾਰ ਪ੍ਰਭੂ ਜੀਓ ਸਾਰਿਆਂ ਦੀਆਂ ਕਮਾਈਆਂ ਵਿੱਚ, ਕਿਰਤ ਕਮਾਈਆਂ 'ਚ ਵਾਧੇ ਕਰਨੇ, ਦੁੱਖਾਂ ਦਾ ਨਾਸ਼ ਕਰਨਾ, ਭਜਨ ਬਾਣੀ ਪ੍ਰਕਾਸ਼ ਕਰਨਾ, ਹਰ ਦਾ ਫਤਿਹ ਕਰਨੇ, ਹਮਾਰਾ ਅੰਗ ਸੰਗ ਰਹਿ ਕੇ ਸਾਡੇ ਬੱਚਿਆਂ ਨੂੰ ਦੁਨਿਆਵੀ ਅਤੇ ਧਾਰਮਿਕ ਵਿੱਦਿਆ ਦਾਨ ਬਖਸ਼ਿਸ਼ ਕਰਨਾ, ਆਪਣੇ ਨਾਮ ਨਾਲ ਜੋੜੀ ਰੱਖਣਾ। ਇਸ ਢੰਗ ਨਾਲ ਵੀ ਇਹ ਦਿਨ ਮਨਾਉਂਦੇ ਰਹਿਣ ਦੀ ਆਗਿਆ ਬਖਸ਼ਿਸ਼ ਕਰੋ। ਇਸੇ ਤਰ੍ਹਾਂ ਦਾ ਵੀ ਆਪਣੇ ਦਰ ਪ੍ਰਵਾਨ ਹੋਇਆ, ਪ੍ਰਸ਼ਾਦ ਆਪ ਦਾ ਭੋਗ ਲੱਗੀ, ਭੋਗ ਲੱਗਿਆ ਪ੍ਰਸ਼ਾਦ ਛਕਣ ਦੀ ਰਸਨੀ ਲਾਇਕ ਹੋਵੇ। ਜੋ ਜੋ ਛਕੀ ਸੋ ਆਪ ਲਿਆ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੀ। ਅੜੇ ਸੋ ਚੜੀ ਸ਼ਰਨ ਪਰੇ ਸੋ ਤਰੇ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਹੈਗਾ ਦੂਜੇ ਵੇਲੇ ਜੀ ਹੋਏ ਆ। ਬਾਕੀ ਜਾ ਲਿਆ, ਚਲੋ ਚਲੋ ਹਾਂਜੀ ਕਿੱਦਾਂ ਹੈਗੀ ਆ ਕੋਲੀ ਉਹਦੇ ਵਿੱਚ ਦੇਖੋ, ਇਹਦੇ ਵਿੱਚ ਇਹ ਇਹ ਦੇਖੋ, ਇਹ ਇਹ ਚੋਂ ਨਹੀਂ ਕੋਲੀ, ਇਹ ਚੋਂ ਕੱਢੋ, ਇਹ ਚੋਂ ਕੋਲੀ ਪਲੇਟ ਕੱਢ ਦਿਓ, ਪਲੇਟ ਪਲੇਟ ਕੱਢ ਦੇ ਖੁੱਲੀ।
ਇੱਕ ਆਹ ਰੱਖ ਲਓ ਪਲੇਟ। ਭੈਣ ਜੀ ਲਿਆਏ ਤੁਸੀਂ ਪਲੇਟ ਲਿਆਉਣੀ ਲਿਆਉਣੀ ਆ? ਕੋਈ ਨਹੀਂ, ਸਾਡੇ ਲੈ ਲਓ, ਕੋਈ ਗੱਲ ਨਹੀਂ। ਹੈਗੀਆਂ ਇੰਨੀਆਂ ਕੁ ਤਾਂ ਹੈਗੀਆਂ ਹੈ ਨਹੀਂ ਹੈਗੀਆਂ। ਇਹਨਾਂ ਨੇ ਕਿਹਾ ਸੀ ਮੈਂ ਹੈਗੀਆਂ ਤਾਂ ਉਹ ਦੇਖੋ।
ਨਹੀਂ, ਸਾਨੂੰ ਕਹਿ ਦਿੰਦੇ ਯਾਰ, ਆਪਣੇ ਪਈਆਂ ਸੀ।
ਉਹ ਨਹੀਂ ਨਹੀਂ, ਆਹ ਦੇਖੋ ਹੈਗੀਆਂ
ਆਹ ਤਾਂ ਬਹੁਤ ਹੈ।
ਬਹੁਤ ਹੈ ਫਿਰ। ਨਹੀਂ ਨਹੀਂ ਹੈਗੀਆਂ ਸਾਡੇ ਕੋਲ।
ਨਹੀਂ,
ਮੈਂ ਤਾਂ ਪੁੱਛਿਆ ਤੁਸੀਂ ਕਹਿੰਦੇ ਲਿਆਉਣੀ ਹੈ, ਮੈਂ ਕਿਹਾ ਹੈਂ ਸਭ ਨੂੰ ਲਾਤਾ ਹੈਂ।
ਟਿਸ਼ੂ ਟਿਸ਼ੂ ਹੋਣਗੇ, ਟਿਸ਼ੂ ਲੈ ਕੇ ਆ ਉਹਦਾ। ਟਿਸ਼ੂ ਤੇ ਵੀ ਰੱਖ ਸਕਦੇ ਆਪਾਂ।
ਨਹੀਂ ਨਹੀਂ, ਆਹ ਹੈਗਾ ਸਾਡੇ ਕੋਲ ਬਹੁਤ ਆ। ਨਹੀਂ ਬਹੁਤ ਆ, ਦੇਖੋ ਤਾਂ ਕਿੰਨੀ ਆ, ਦੇਖੋ ਇੰਨੇ ਕੁ ਬੰਦੇ ਹੈਗੇ ਪਤਾ ਨਹੀਂ।
ਨਹੀਂ, ਵਾਧੂ ਹੈ ਜੀ ਪਲੇਟਾਂ, ਆਹ ਤਾਂ ਬਹੁਤ ਹੈ।
ਹੈਂ ਇਹ
ਆਹ ਪੱਚੀ ਤੀਹ ਪਲੇਟ, ਚਾਲੀ ਪਲੇਟਾਂ ਹੋਣਗੀਆਂ, ਦੋ ਦੋ ਜਾਣੇ ਲੈ ਲਿਓ।
ਕੱਲ ਹੁਣ ਜਿੰਨਾ ਸਮਾਨ ਵੇਖਾ ਵਧਿਆ ਘਟਿਆ ਸਾਰਾ, ਅੱਜ ਮੈਂ ਸਾਰਾ ਸੈੱਟ ਕਰਕੇ ਪੇਟੀ ਚੋਂ ਮੈਂ ਸਪੀਕਰ ਜੋ ਸਾਰੇ ਪਾ ਕੇ ਆਈ ਹਾਂ। ਜਿੱਦੇ ਤੁਰਨਾ ਉਹਦੇ ਪੂਰੀ ਤਿਆਰ ਹੋਵੇ ਚੀਜ਼। ਹਾਂ, ਨਹੀਂ ਜਿਵੇਂ ਹੁਣ ਕੱਲ ਫੰਕਸ਼ਨ ਕਿੰਨਾ ਸੀ।
ਹੈਂ ਨਹੀਂ ਥੋੜੇ ਵੱਡੇ ਇੱਕ ਚਾਰ ਦੋ ਕੁ ਵੱਡੇ ਆ, ਦੋ ਤਿਆਰ ਕਰੋ ਬਾਕੀ
ਖੁੱਲੇ ਗੱਫੇ ਅੱਜ, ਖੁੱਲੇ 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 ਗੱਫੇ ਅੱਜ, ਖੁੱਲਾ ਗੱਫਾ ਚੱਲਦਾ ਅੱਜ।
ਖੁੱਲਾ ਗੱਫਾ ਦੇ ਵੀ ਥੋੜਾ ਨਹੀਂ ਕਿਉਂਕਿ ਅੱਜ ਬੀਬੀਆਂ ਦਾ ਪ੍ਰੋਗਰਾਮ ਹੈਗਾ ਇੱਕ, ਉਹਦੇ ਕਰਕੇ ਥੋੜੀ ਸੰਗਤ ਘੱਟ ਆ। ਰੱਖੜੀ ਦਾ ਤੀਆਂ ਦਾ ਪ੍ਰੋਗਰਾਮ ਅੱਜ
ਨਹੀਂ ਫਾ ਨਹੀਂ ਨਹੀਂ ਨਹੀਂ, ਰਹਿ- ਵਰਤ ਆ ਕਹਿੰਦੇ ਇਹਨਾਂ ਦਾ। ਵ- ਹਾਂ, ਉਪਵਾਸ।
ਆਪਾਂ ਤਾਂ ਅਹ, ਸਿੱਖਾਂ ਦੇ ਇਹ ਗੱਲ ਹੈ ਨਹੀਂ, ਪਰ ਫਿਰ ਵੀ ਕਈ ਬੰਦੇ ਇਦਾਂ।
ਹੈਗੀ ਆ ਭਾਜੀ, ਹੈਗੀ ਐ, ਐਵੇਂ ਨਾ ਤੁਸੀਂ ਮੈਨੂੰ ਵਹਿਮ ਪਾਓ, ਹੁਣ ਹੈਗੀ ਆ ਰੱਖੜੀ। ਇਹ ਰਹਿਣੀ ਸਮ- ਕੁਝ ਹੁੰਦੀਆਂ ਸਮਾਜਿਕ ਪਰੰਪਰਾ, ਕੁਝ ਹੁੰਦੀਆਂ ਧਾਰਮਿਕ, ਸਮਾਜਿਕ ਵੀ ਨਾਲ ਹੀ ਤੁਰੀਆਂ ਜਾਂਦੀਆਂ।
ਭੈਣ ਜੀ ਗੱਲ ਦੱਸੀ
ਲਓ ਜੀ, ਸਾਰਾ ਕੁਝ ਰਿਕਾਰਡ ਹੋਈ ਜਾਂਦਾ ਜੀ ਨਾਲ
ਚਲੋ ਭਾਜੀ, ਆਪਾਂ ਬੀਬੀਆਂ ਆਪੋ ਆਪਣਾ ਸੁਭਾਅ ਸਾਰਿਆਂ ਦਾ।
ਹੈਂ,
ਹੁਣ ਨਵੀਆਂ ਗੁੱਡੀਆਂ ਨਵੇਂ ਪਟੋਲੇ ਸਾਰੇ।
ਸਾਰੀਆਂ ਗ-
ਗੁਰੂ ਸਾਹਿਬ ਜੀ ਨੇ ਨਾ ਕਈ
ਨਵੀਆਂ ਗੱਡੀਆਂ ਨਵੇਂ ਪਟੋਲੇ।
ਹਾਂਜੀ, ਉਹ ਆਪਣੇ ਵਾਲੇ ਗੱਲਾਂ ਆਪ ਪਾਣੀ ਆਪਾਂ ਨੂੰ ਜਿਵੇਂ ਆਪਾਂ ਨੂੰ ਆਦਤ।
ਵਿਦਵਾਨਾਂ ਨੇ ਕੀਤਾ ਵੀ ਗੁਰੂ ਸਾਹਿਬ ਨੂੰ, ਹਾਂ, ਇਹ ਕਦੀ ਨਹੀਂ ਕਿਤੇ ਪ੍ਰਥਾ ਸਮਾਜਿਕ ਪਰੰਪਰਾਵਾਂ ਨੂੰ ਵੀ ਨਾਲ ਹੀ ਕਾਇਮ ਰੱਖਣਾ ਆਪਾਂ।
ਉਹ ਦੇਖੋ ਜੀ,
ਉਹ ਬੱਲੇ ਬੱਲੇ ਬੱਲੇ, ਇਹਨੂੰ ਧੋ ਲਿਓ ਮੜ ਜਾ।
ਅੱਗੇ ਹੁੰਦਾ ਸੀ ਵਿਰਲੇ ਵਿਰਲੇ ਲੋਕ ਹੁੰਦੇ ਸੀ ਇਸ ਪਾਸੇ, ਹੁਣ ਸਾਰੇ ਹੀ।
ਇੱਕ ਮਿੰਟ, ਪਹਿਲਾਂ ਦੇਗ ਵਰਤ ਲੈਣ ਦਿਓ, ਦੇਗ ਵਰਤਣ ਤੋਂ ਬਾਅਦ ਇਹ ਆ ਚਲ ਬਾਤ ਤਾਂ ਠੀਕ ਹੈ।
ਪਾ ਲਿਓ ਪਲੇਟਾਂ 'ਚ ਤੁਸੀਂ ਉਹਨੇ ਪਾ ਕੇ ਪਾ ਲਓ ਜੀ ਪਲੇਟਾਂ 'ਚ ਉਹਨੇ।
ਇਹ ਹੈਗੀ ਆ ਵਾਧੂ ਦਾ, ਇਹ ਖੁੱਲਾ ਰੱਖਿਓ ਵੀ ਹਿਸਾਬ।
ਆਹ ਤਾਂ ਨਾਲ ਲਿਫਾਫੇ ਵੀ ਲਿਆਉਂਦੇ ਹੈ।
ਹਾਂਜੀ।
ਲਿਫਾਫੇ ਐ ਵੀ ਮੈਂ ਖਾਣਾ ਨਹੀਂ ਕੁਛ ਵੀ ਮਿੱਠਾ, ਸ਼ੂਗਰ ਹੈਗੀ ਆ, ਤੇ ਮੈਂ ਚੱਲ ਪ੍ਰਸ਼ਾਦ ਆਪਾਂ ਬੱਚੇ ਖਾ ਲੈਣ।
ਠੀਕ
ਦੇਗ ਦਬ ਕੇ ਖਾਓ ਫਿਰ ਤਾਂ।
ਹਾਂ, ਬਾਬੇ ਦੇ ਕੁਛ ਨਹੀਂ ਆਦੀ।
ਸ਼ੂਗਰ ਦੇਗ ਖਾਓ ਦਬ ਕੇ।